ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸੰਤ ਆਤਰ ਸਿੰਘ ਪਿੰਡ ਸ਼ੇਰੋਂ ਵਿਖੇ ਆਰੰਭ ਹੋਏ ਗੁਰਮਤਿ ਸਮਾਗਮ ਦੇ ਪਹਿਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਗਏ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਏ ਗਏ ਇਸ ਨਗਰ ਕੀਰਤਨ ਵਿੱਚ ਇਲਾਕੇ ਭਰ ਦੀ ਸੰਗਤ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹਿੱਸਾ ਲਿਆ। ਖੱਟੀਆਂ ਨੀਲੀਆਂ ਚੁੰਨੀਆਂ, ਕੇਸਕੀਆਂ ਅਤੇ ਦਸਤਾਰਾਂ ਸਜਾ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਈ ਸੰਗਤਾਂ ਸ਼ਰਧਾ ਦਾ ਖੂਬਸੂਰਤ ਨਜ਼ਾਰਾ ਪੇਸ਼ ਕਰ ਰਹੀਆਂ ਸਨ। ਇੱਕ ਪਾਸੇ ਪਿੰਡ ਦੇ ਨੌਜਵਾਨ ਸੇਵਾਦਾਰ ਰਸਤਿਆਂ ਵਿੱਚ ਫੁਰਤੀ ਨਾਲ ਮੈਟ ਵਿਛਾ ਰਹੇ ਸਨ, ਤਾਂ ਦੂਜੇ ਬੰਨੇ ਬੀਬੀਆਂ ਭੈਣਾਂ ਵੱਲੋਂ ਪਾਲਕੀ ਸਾਹਿਬ ਦੇ ਅੱਗੇ ਝਾੜੂ ਲਾਉਣ ਦੀ ਸੇਵਾ ਕੀਤੀ ਜਾ ਰਹੀ ਸੀ। ਫੌਜੀ ਬੈਂਡ ਸ਼ਾਨਦਾਰ ਸੰਗੀਤਕ ਧੁਨਾਂ ਨਾਲ ਨਗਰ ਕੀਰਤਨ ਦੇ ਅੱਗੇ ਅੱਗੇ ਚੱਲ ਰਿਹਾ ਸੀ। ਇਸ ਨਗਰ ਕੀਰਤਨ ਦਾ ਵੱਖ-ਵੱਖ ਪੜਾਵਾਂ ਤੇ ਸੰਗਤ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੰਗਤਾਂ ਵੱਲੋਂ ਰਸਤਿਆਂ ਨੂੰ ਸਾਫ਼ ਕਰਕੇ ਛਿੜਕਾਓ ਕੀਤੇ ਗਏ, ਸੁੰਦਰ ਵਿਛਾਈਆਂ ਕੀਤੀਆਂ ਗਈਆਂ, ਗੁਰੂ ਕੇ ਅਤੁੱਟ ਲੰਗਰ ਅਤੇ ਠੰਡੀਆਂ ਮਿੱਠੀਆਂ ਛਬੀਲਾਂ ਦੇ ਇੰਤਜ਼ਾਮ ਕੀਤੇ ਗਏ। ਇਸ ਨਗਰ ਕੀਰਤਨ ਦੀ ਵਿਲੱਖਣਤਾ ਇਹ ਹੈ ਕਿ ਸ਼ੇਰੋਂ ਨਗਰ ਦੀ ਪੁਰਾਤਨ ਪਰੰਪਰਾ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਫੁੱਲਾਂ ਲੱਦੀ ਪਾਲਕੀ ਵਿੱਚ ਸੁਸ਼ੋਭਿਤ ਕਰਕੇ ਮੋਢਿਆਂ ਤੇ ਚੁੱਕ ਕੇ ਪੈਦਲ ਹੀ ਸਮੁੱਚੇ ਨਗਰ ਦੀ ਪਰਿਕਰਮਾ ਕੀਤੀ ਜਾਂਦੀ ਹੈ। ਇਸ ਦੌਰਾਨ ਸਿੱਖ ਪੰਥ ਦੇ ਢਾਡੀ ਅਤੇ ਕਵੀਸਰੀ ਜਥਿਆਂ ਵੱਲੋਂ ਸੰਗਤ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ। ਅਠਤਾਲੀ ਡਿਗਰੀ ਤਾਪਮਾਨ ਵੀ ਸੰਗਤਾਂ ਦੇ ਹੌਸਲੇ ਨੂੰ ਪਸਤ ਨਾ ਕਰ ਸਕਿਆ। ਅੰਤਾਂ ਦੀ ਗਰਮੀ ਹੋਣ ਦੇ ਬਾਵਜੂਦ ਸੰਗਤਾਂ ਨੇ ਅਡੋਲ ਹੋ ਕੇ ਨਗਰ ਕੀਰਤਨ ਵਿੱਚ ਪੈਦਲ ਚੱਲਦਿਆਂ ਸ਼ਮੂਲੀਅਤ ਕੀਤੀ। ਪਿੰਡ ਵਾਸੀਆਂ ਵੱਲੋਂ ਥਾਂ-ਥਾਂ ਤੇ ਲਾਈਆਂ ਛਬੀਲਾਂ ਸੰਗਤ ਦੇ ਤਪਦੇ ਹਿਰਦਿਆਂ ਨੂੰ ਠਾਰ ਰਹੀਆਂ ਸਨ। ਗੁਰਦੁਆਰਾ ਕਮੇਟੀ ਦੇ ਪ੍ਰਬੰਧਕਾਂ ਨੇ ਪੰਜ ਪਿਆਰਿਆਂ ਦੀ ਸੇਵਾ ਨਿਭਾਉਣ ਵਾਲੇ ਸਿੰਘਾਂ, ਪਾਲਕੀ ਵਾਲੇ ਸਿੰਘਾਂ, ਧੂਫੀਏ ਸਿੰਘਾਂ, ਮੈਟ ਵਿਛਾਉਣ ਵਾਲੇ ਸੇਵਾਦਾਰਾਂ, ਕੀਰਤਨੀਏ ਸਿੰਘਾਂ, ਸਪੀਕਰ ਵਾਲੇ ਸਿੰਘਾਂ, ਝਾੜੂ ਲਾਉਣ ਵਾਲੀਆਂ ਬੀਬੀਆਂ, ਸੁਖਮਣੀ ਸਾਹਿਬ ਵਾਲੀਆਂ ਬੀਬੀਆਂ, ਕਾਪੀ ਵਾਲੇ ਸੇਵਾਦਾਰਾਂ, ਨਗਾਰੇ ਵਾਲੇ ਸਿੰਘਾਂ, ਨਿਸ਼ਾਨ ਸਾਹਿਬ ਵਾਲੇ ਸਿੰਘਾਂ, ਦਾਣੇ ਇਕੱਠੇ ਕਰਨ ਵਾਲੇ ਸੇਵਾਦਾਰਾਂ, ਪੀਟਰ ਰੇਹੜੇ ਵਾਲੇ ਅਤੇ ਟਰੈਕਟਰ ਟਰਾਲੀਆਂ ਵਾਲੇ ਸੇਵਾਦਾਰਾਂ ਦੀ ਸ਼ਲਾਘਾ ਕੀਤੀ ਅਤੇ ਸੇਵਾ ਲਈ ਧੰਨਵਾਦ ਕੀਤਾ।
ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਜੀਤ ਸਿੰਘ, ਮੀਤ ਜਥੇਦਾਰ ਸਿਕੰਦਰ ਸਿੰਘ, ਬੀਬੀ ਹਰਪਾਲ ਕੌਰ, ਬੀਬੀ ਸ਼ਿੰਦਰ ਕੌਰ, ਸਕੱਤਰ ਮੁਲਖਰਾਜ ਸਿੰਘ, ਖਜ਼ਾਨਚੀ ਨਛੱਤਰ ਸਿੰਘ, ਸਹਾਇਕ ਖਜ਼ਾਨਚੀ ਬੀਬੀ ਮਨਜੀਤ ਕੌਰ, ਮੈਂਬਰਾਂ ਬੀਬੀ ਸਰਬਜੀਤ ਕੌਰ, ਬਸੰਤ ਸਿੰਘ ਢੀਂਡਸਾ, ਰੂਪ ਸਿੰਘ, ਜਰਨੈਲ ਸਿੰਘ, ਬੀਬੀ ਜਸਵਿੰਦਰ ਕੌਰ, ਸਤਨਾਮ ਸਿੰਘ ਪੱਕਾ, ਬੀਬੀ ਅਮਰੋ ਕੌਰ, ਬੁੱਧੂ ਸਿੰਘ, ਬੀਬੀ ਪਰਮਜੀਤ ਕੌਰ, ਦਰਸ਼ਨ ਸਿੰਘ, ਭੂਰਾ ਸਿੰਘ, ਗ੍ਰੰਥੀ ਗ੍ਰੰਥੀ ਭਾਈ ਜਗਸੀਰ ਸਿੰਘ ਅਤਲਾ, ਗ੍ਰੰਥੀ ਭਾਈ ਰੇਸ਼ਮ ਸਿੰਘ, ਗ੍ਰੰਥੀ ਭਾਈ ਗੁਰਪ੍ਰਤਾਪ ਸਿੰਘ ਅਤੇ ਵੱਡੀ ਗਿਣਤੀ ਵਿੱਚ ਸ਼ੇਰੋਂ ਦੀਆਂ ਸੰਗਤਾਂ ਹਾਜ਼ਰ ਸਨ।
ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਬੜੀ ਦੁਨੀਆ ਫਿਰਦੀ ਐ, ਤੇਰੇ ਵਰਗਾ ਨਹੀਂ ਕੋਈ ਹੋਣਾ। ਬੜੀ ਦੁਨੀਆ ਫਿਰਦੀ ਐ, ਤੇਰੇ ਵਰਗਾ ਨਹੀਂ ਕੋਈ ਹੋਣਾ। ਤੁਸੀਂ ਦੇਸ਼ ਦੇ ਰਾਖੇ ਸੀ, ਕੰਮ ਕਰਦੇ ਸੀ ਬੜਾ ਹੀ ਸੋਹਣਾ। ਤੁਸੀਂ ਦੇਸ਼ ਦੇ ਰਾਖੇ ਸੀ, ਕੰਮ ਕਰਦੇ ਸੀ ਬੜਾ ਹੀ ਸੋਹਣਾ। ਦੱਸੋ ਕਦ ਆਵੋਗੇ ਫਿਰ ਆਉਣਾ? ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ।
ਇਤਿਹਾਸ ਦੇ ਸਤਿਕਾਰ ਦੇ ਵਿੱਚ ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰਾ ਮਾਣ, ਸੰਤ ਅਤਰ ਸਿੰਘ ਜੀ ਗੱਤਕਾ ਅਖਾੜਾ ਪਿੰਡ ਸ਼ੇਰੋਂ, ਸਮੁੱਚੇ ਗੱਤਕਾ ਅਖਾੜਾ ਦੀ ਟੀਮ ਵੱਲੋਂ ਸੌ ਰੁਪਇਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਦੀ ਕਰਤਾ ਤੋਂ ਕੁਝ ਹੋ ਕੇ ਭੇਜਿਆ ਗਿਆ। ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੰਤ ਇੱਕ ਮਰਦ ਹੋ ਕੇ ਆਏ।
ਥੋੜੀ ਜ਼ਿੰਦਗੀ ਥੋੜੀ ਸੀ, ਕਰਕੇ ਜਗ ਤੇ ਨੇਕ ਕਮਾਈਆਂ। ਥੋੜੀ ਜ਼ਿੰਦਗੀ ਥੋੜੀ ਸੀ, ਨਾਈਓ ਕਰਕੇ ਨੇਕ ਕਮਾਈਆਂ, ਤਾਈਓ ਜੱਗ ਕਰਦਾ ਹੈ ਪਿੰਡਰਾਂ ਵਾਲੇ ਦੀਆਂ ਵਡਿਆਈਆਂ, ਤਾਈਓ ਜੱਗ ਕਰਦਾ ਹੈ ਪਿੰਡਰਾਂ ਵਾਲੇ ਦੀਆਂ ਵਡਿਆਈਆਂ। ਕਦੇ ਪੂਰੀਆਂ ਹੋਣੀਆਂ ਨਹੀਂ ਜਿਹੜੀਆਂ ਪਈਆਂ ਪੰਥ ਨੂੰ ਪਾਉਣਾ, ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ, ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਮਰਦ ਦਲੇਰ ਹੋ ਕੇ ਆਏ, ਪਰ ਉੱਨੀ ਸੌ ਅਠੱਤਰ ਦੇ ਵਿੱਚ ਨਰਕ ਧਾਰੀ ਬਚਨੇ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਦੋਨੋਂ ਪੈਰ ਰੱਖ ਕੇ ਆਪ ਕੁਰਸੀ ਤੇ ਬਹਿ ਕੇ ਕਿਹਾ, ਓ ਸਿੱਖੋ, ਤੁਹਾਡਾ ਗੁਰੂ ਮੇਰੇ ਪੈਰਾਂ ਦੇ ਥੱਲੇ ਹੈ ਤੇ ਜੇ ਤੁਹਾਡੇ ਚ ਤਾਕਤ ਹੈ ਤੇ ਮੈਥੋਂ ਛੁਡਾ ਕੇ ਲੈ ਜਾਵੋ। ਪਰ ਪਿਆਰੇ ਖਾਲਸਾ ਜੀਓ, ਇੰਨੀਆਂ ਸੰਸਥਾ, ਇੰਨੇ ਸੰਤ ਮਹਾਂਪੁਰਸ਼, ਸ਼੍ਰੋਮਣੀ ਪ੍ਰਬੰਧਕ ਕਮੇਟੀ, ਕੋਈ ਨਹੀਂ ਬੋਲਿਆ ਉਸ ਪਾਪੀ ਦੇ ਮੂਹਰੇ। ਪਰ ਸੰਤਾਂ ਨੇ ਚੈਲੰਜ ਕਰ ਦਿੱਤਾ, ਕਹਿਣ ਲੱਗੇ, ਬਚਨਿਆ ਸਿਆਣਾ ਬੰਦਾ ਜੇ ਬਣਿਆ ਜਾਣਾ ਤੇ ਨਹੀਂ ਮੇਰੇ ਗੁਰੂ ਦੇ ਖਾਲਸੇ ਤੈਨੂੰ ਛੱਡਣਗੇ ਨਹੀਂ, ਸਾਡੇ ਨਾਲ ਵੈਰ ਨਾ ਪਾ। ਸਿੱਖਾਂ ਨਾਲ ਮੱਥਾ ਲਾ ਕੇ ਜੋ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ, ਕੋਈ ਬਚ ਨਹੀਂ ਸਕਿਆ। ਪਰ ਪਿਆਰੇ ਖਾਲਸਾ ਜੀ, ਉਸ ਵੇਲੇ ਸੰਤਾਂ ਨੇ ਦੋ ਬੱਬਰ ਸ਼ੇਰ ਭੇਜੇ। ਕੌਣ? ਸਰਦਾਰ ਰਣਜੀਤ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਸਰਦਾਰ ਕਾਬਲ ਸਿੰਘ ਜੀ, ਦੋਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਉਹਨੂੰ ਸੋਧਾ ਲਾਇਆ। ਪਰ ਪਿਆਰੇ ਖਾਲਸਾ ਜੀ, ਉਹ ਸਰਦਾਰ ਜੀ ਨੇ ਫੱਟਾਂ ਦੇ ਵਿੱਚ ਮੋਰੀ ਕਰ ਲਈ ਤੇ ਮਾਰੀ ਗੋਲੀ ਤੇ ਪਿਆਰੇ ਖਾਲਸਾ ਜੀ ਸੋਧਾ ਲਾ ਦਿੱਤਾ। ਰੱਬੜੀ ਉੱਤੇ ਡਿੱਗ ਪਈ, ਕਹਿੰਦੀ ਹੈ ਰੱਬ ਜੀ, ਤੁਸੀਂ ਕਿਉਂ ਆ ਕੇ ਮੈਨੂੰ ਵੀ ਨਾਲ ਹੀ ਲੈ ਜਾਂਦੇ? ਪਰ ਕਾਬਲ ਸਿੰਘ ਕਹਿੰਦਾ ਇਹਨੂੰ ਵੀ ਗੱਡੀ ਚਾੜ ਦਈਏ। ਕਹਿੰਦੇ ਨਹੀਂ, ਕਦੇ ਖਾਲਸਾ ਬੀਬੀ ਤੇ ਵਾਰ ਨਹੀਂ ਕਰਦਾ, ਇਹ ਪਾਪੀ ਗੱਡੀ ਚਾੜ ਦਿੱਤਾ। ਪਰ ਪਿਆਰੇ ਖਾਲਸਾ ਜੀ, ਕਿਸੇ ਸ਼ਾਇਰ ਨੇ ਕਿਹਾ, ਕਹਿੰਦਾ ਕੁੜੀਆਂ ਪੀਂਘਾਂ ਝੂਟਣ ਤੇ ਝੂਟਣ ਲੱਖ ਵਾਰੀ, ਪੀਂਘਾਂ ਕੁੜੀਆਂ ਝੂਟਣ ਤੇ ਝੂਟਣ ਲੱਖ ਵਾਰੀ, ਪਰ ਝੂਟੇ ਖੁਸਰਿਆਂ ਨੂੰ ਅਸੀਂ ਲੈਣ ਨਹੀਂ ਦੇਣੇ। ਓਏ ਦੁੱਧ ਦੀ ਰਾਖੀ ਬਿੱਲੀ ਬਹਿਣ ਨਹੀਂ ਦੇਣੀ, ਅਸੀਂ ਤਾਂ ਔਖੇ ਸੌਖੇ ਤੋਂ ਰਾੜ ਲਵਾਂਗੇ, ਪਰ ਮਤਰੇਈ ਚੁੱਲ੍ਹੇ ਤੇ ਰਹਿਣ ਨਹੀਂ ਦੇਣੀ। ਪਾਪੀ ਨਰਕ ਧਾਰੀ ਨੂੰ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਿੰਘਾਂ ਨੇ ਗੱਡੀ ਚਾੜ ਦਿੱਤਾ। ਅਗਲੀਆਂ ਲੈਣਾ ਹੇ ਕਿਉਂ ਕਰ।
ਪੁੱਤਰ ਗੋਬਿੰਦ ਸਿੰਘ ਦੇ ਕਰ ਗਏ ਬਹੁਤ ਵੱਡੇ ਕਾਰਨਾਮੇ। ਤੁਸੀਂ ਪੁੱਤਰ ਗੋਬਿੰਦ ਸਿੰਘ ਦੇ ਕਰ ਗਏ ਬਹੁਤ ਵੱਡੇ ਕਾਰਨਾਮੇ। ਕੋਈ ਖੜ ਨਾ ਸਕਦਾ ਸੀ ਬਾਬਾ ਜ਼ਾਲਮ ਤੁਹਾਡੇ ਸਾਹਮਣੇ। ਕੋਈ ਖੜ ਨਾ ਸਕਦਾ ਸੀ ਬਾਬਾ ਜ਼ਾਲਮ ਤੁਹਾਡੇ ਸਾਹਮਣੇ। ਉਹਦੀ ਅਲਖ ਮੁਕਾ ਦਿੱਤੀ, ਬਣਿਆ ਜੋ ਰਸਤੇ ਵਿੱਚ ਰੋੜਾ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਤੋਂ ਲੜਾ ਕੇ ਗੱਡੀ ਚੜ੍ਹਤਾ ਸਿੰਘਾਂ ਨੇ, ਪਾਪੀ ਵਿੱਚ ਦਿੱਲੀ ਦੇ ਜਾ ਕੇ। ਗੱਡੀ ਚੜ੍ਹਤਾ ਸਿੰਘਾਂ ਨੇ, ਪਾਪੀ ਵਿੱਚ ਦਿੱਲੀ ਦੇ ਜਾ ਕੇ। ਰਣਜੀਤ ਤੇ ਕਾਬਲ ਨੇ ਦੱਬਤਾ ਦਾ ਪਿਸਤਲ ਦਾ ਘੋੜਾ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਕਿਉਂ ਵਾਪਸ ਮੁੜਦੇ ਨੀ, ਕਾਹਤੋਂ ਚੁੱਪ ਵੱਟੀ ਬੈਠੇ? ਮਾਣੇ ਪੁੱਤ ਜੰਮਣਾ ਨੀ, ਗੱਲਾਂ ਕਰੂ ਜੋ ਤੂੰ ਦੱਸੀਆਂ। ਮਾਣੇ ਪੁੱਤ ਜੰਮਣਾ ਨੀ, ਗੱਲਾਂ ਕਰੂਗਾ ਜੋ ਤੁਸੀਂ ਦੱਸੀਆਂ। ਮੈਂ ਦਾਸੀ ਚਰਨਾਂ ਦੀ, ਸਰਿੰਦਰ ਲਾਲ ਹੱਥ ਜੋੜੇ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ।